ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਇੱਥੇ ਸਵੇਰ ਦਾ ਟਾਈਮ ਸੀ ਜੀ, ਆਪਾਂ ਬਣਾਈਏ ਸਬਜ਼ੀ। ਤੇ ਅੱਜ ਹੈਗਾ ਸੀ ਗੁਰਪੁਰਬ, ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਆਪਾਂ ਸ਼ਿਮਲਾ ਮਿਰਚ ਦੀ ਤੇ ਆਲੂ ਦੀ ਸਬਜ਼ੀ ਬਣਾਈ ਹੈ, ਤੇ ਇੱਧਰ ਆਪਾਂ ਆਟਾ ਗੁੰਨ ਕੇ ਰੱਖ ਲਿਆ ਜੀ। ਤੇ ਹੁਣ ਆਪਾਂ ਕੱਪੜੇ ਪਾਏ ਪਏ ਜੀ ਮਸ਼ੀਨ 'ਚ, ਉਹ ਕੱਢਾਂਗੇ ਜੀ, ਰੋਟੀ ਬਣਾ ਕੇ ਤੇ ਫੇਰ ਮਿਲਦੇ ਆ ਜੀ। ਲਓ ਜੀ, ਕੱਪੜੇ ਧੋ ਕੇ ਆਪਾਂ ਸੁੱਕਣੇ ਪਾਤੇ, ਰਸੋਈ ਦਾ ਸਾਰਾ ਕੰਮ ਆਪਣਾ ਹੋ ਗਿਆ। ਤੇ ਹੁਣ ਆਪਾਂ ਸਮਾਰਾਂਗੇ ਜੀ ਮਿਰਚਾਂ। ਮਿਰਚਾਂ ਦੋ ਪੰਤੀਆਂ ਹੋ ਗਈਆਂ ਜੀ ਲਾਲ ਤੇ ਵਿੱਚ ਹੀ ਹਰੀਆਂ, ਉਹਨਾਂ ਨੂੰ ਸਮਾਰ ਲਾਂਗੇ ਜੀ। ਤੇ ਕੱਪੜੇ ਆਪਣੇ ਸਾਰੇ ਧੋਏ ਗਏ ਜੀ, ਤੇ ਕੁਛ ਆਪਾਂ ਉਧਰ ਗੇਟ ਤੇ ਪਾਤੇ ਸੀ ਜੀ, ਗੇਟ ਤੇ ਪਾਤੇ ਕੱਪੜੇ। ਤੇ ਆਪਣਾ ਇਹ ਬਾਜ ਨਾ ਪੰਪ ਦੀ ਆ ਰਹੀ ਹੈ ਜੀ, ਆਪਾਂ ਪੰਪ ਚਲਾਇਆ ਸੀ ਤੇ ਟੂਟੀ ਆ ਰਹੀ ਸੀ, ਇਸ ਕਰਕੇ ਹੁਣ ਆਪਾਂ ਪੰਪ ਚਲਾਤਾ। ਤੇ ਰਸੋਈ ਸਾਰੀ ਸਾਫ਼ ਕਰ ਆਂਦੀ। ਤੇ ਇੱਥੇ ਹੁਣ ਆਪਾਂ ਲੈਣੀ ਹੈ ਦਵਾਈ। ਤੇ ਠੀਕ ਹੈ ਜੀ, ਦੁੱਧ ਕਰ ਲਿਆ ਗਰਮ। ਤੇ ਲਓ ਜੀ, ਆਪਾਂ ਦੁਪਹਿਰੇ ਆਰਾਮ ਰੂਮ ਕਰਕੇ ਦਵਾਈ ਲਈ। ਤੇ ਦਵਾਈ ਨਾ ਆਪਣੇ ਗਲਾ ਨਾ ਬਹੁਤ ਜ਼ਿਆਦਾ ਦਰਦ ਕਰ ਰਿਹਾ ਅੱਜ ਤਾਂ, ਬਹੁਤ ਹੀ ਜ਼ਿਆਦਾ। ਤੇ ਜੇ ਬੇਟਾ ਛੋਟਾ ਠੀਕ ਹੋਇਆ ਤੇ ਹੁਣ ਲੱਗਦਾ ਮੇਰੀ ਵਾਰੀ ਹੈ। ਬਹੁਤ ਹੀ ਗਲੇ 'ਚ ਨਾ ਦਰਦ ਹੋ ਰਿਹਾ, ਜਿਸ ਤਰ੍ਹਾਂ ਆਪਾਂ ਕੁਛ ਖਾਂਦੇ ਪੀਂਦੇ ਨਾ ਕੰਡਾ ਜਿਹਾ ਚੁੱਭਦਾ ਗਾ। ਦਵਾਈ ਦਵੂਈ ਲੈ ਕੇ ਤੇ ਧੁੱਪੇ ਤਾਂ ਨਾ ਬਿਲਕੁਲ ਵੀ ਨਹੀਂ, ਵੀ ਬਾਹਰ ਤਾਂ ਬਿਲਕੁਲ ਵੀ ਨਹੀਂ ਪਿਆ ਜਾਂਦਾ, ਬਹੁਤ ਜ਼ਿਆਦਾ ਮੱਖੀਆਂ। ਇੰਨੀ ਧੁੱਪ ਵੀ ਨਹੀਂ ਸੀ, ਮੱਧਮ ਜਿਹੀ ਧੁੱਪ ਸੀ, ਇੰਨੀ ਬਿਲਕੁਲ ਧੁੱਪ ਤਾਂ ਹੈ ਹੀ ਨਹੀਂ ਸੀ। ਤੇ ਆਪਾਂ ਬਸ ਇੱਥੇ ਨਾ ਦੋਨੀ ਬੇਟੇ ਕਹਿਣ ਲੱਗ ਗਏ ਅਸੀਂ ਚੌਲ ਖਾਣੇ ਆ, ਤੇ ਸੱਸੀ ਮਿੱਠੇ ਚੌਲ ਖਾਣੇ ਆ ਜੀ, ਤੇ ਚੌਲ ਮੰਗਣ ਲੱਗ ਗਏ ਸੀ, ਉਹਨਾਂ ਨੂੰ ਆਪਾਂ ਚੌਲ ਬਣਾ ਕੇ ਦੇਣ ਲੱਗ ਗਏ ਸੀ ਜੀ। ਤੇ ਆਪਾਂ ਪਏ ਤੇ ਮੱਖੀਆਂ ਨੇ ਤਾਂ ਬਿਲਕੁਲ ਪੈਣ ਹੀ ਨਹੀਂ ਦਿੱਤਾ ਜੀ ਆਰਾਮ। ਮੈਂ ਕਿਹਾ ਚਲੋ ਆਰਾਮ ਜਾ ਜਾਏਗਾ ਦਵਾਈ ਲੈ ਕੇ। ਤੇ ਸਿਰ ਦਰਦ ਹੋਈ ਗਿਆ, ਪਤਾ ਨਹੀਂ ਤੇ ਗਲੇ ਕਰਕੇ ਦਰਦ ਹੋ ਰਿਹਾ ਸੀ ਸਿਰ, ਤੇ ਬਹੁਤ ਜ਼ਿਆਦਾ ਦਰਦ ਹੋਇਆ ਸੀ ਸਿਰ। ਤੇ ਫਿਰ ਬੱਚੇ ਰੌਲਾ ਪਾਉਣ ਲੱਗ ਗਏ ਜੀ ਦੋਨੀ, ਕਹਿੰਦੇ ਅਸੀਂ ਚੌਲ ਖਾਣੇ ਆ। ਫਿਰ ਉਹਨਾਂ ਜੋਗਰਾ ਆਪਾਂ ਬਣਾਉਣ ਲੱਗ ਗਏ ਸੀ ਜੀ ਚੌਲ। ਤੇ ਉਸ ਤੋਂ ਬਾਅਦ ਨਾ ਚੌਲ ਬਣਾਉਣੇ ਤੋਂ ਬਾਅਦ ਨਾ ਬੇਟੇ ਨੂੰ ਵੱਡੇ ਨੂੰ ਭੇਜਾਂਗੇ ਦੁਕਾਨ 'ਤੇ, ਨਾਲੇ ਤਾਂ ਸ਼ਹਿਦ ਲਿਆਏਗਾ, ਸ਼ਹਿਦ ਨਾਲ ਨਾ ਕਹਿੰਦੇ ਫਰਕ ਪੈ ਜਾਂਦਾ, ਤੇ ਉਹ ਲਿਆਏਗਾ। ਤੇ ਨਹੀਂ ਜੇ ਨਾ ਫਰਕ ਪਿਆ ਆਪਾਂ ਦਵਾਈ ਲੈ ਲਾਂਗੇ ਜੀ। ਤੇ ਇਹ ਆਪਣੇ ਚੌਲ ਗੁੜ ਵਾਲੇ ਬਣਾਏ ਆ ਜੀ, ਤੇ ਥੋੜ੍ਹਾ ਜਿਹਾ ਆਪਾਂ ਨਾ ਗੁੜ ਨੂੰ ਬਾਲ ਲਿਆ ਸੀ ਜੀ, ਤੇ ਤੜਕਾ ਜਿਹਾ ਲਾ ਕੇ ਕਹਿੰਦਾ ਉਸ ਤਰ੍ਹਾਂ ਬਣਾ ਕੇ ਦੇ ਜੀ, ਵਿੱਚ ਦੇਸੀ ਘੀ ਪਾ ਕੇ। ਤੇ ਲਓ ਜੀ, ਆਪਣੇ ਚੌਲ ਬਣ ਜਾਣਗੇ ਜੀ। ਤੇ ਤੜਕਾ ਲਾ ਤਾ ਚੌਲਾਂ ਨੂੰ। ਕਹਿੰਦਾ ਮੰਮੀ ਮੈਨੂੰ ਨਾ ਚੌਲਾਂ, ਮਿੱਠੇ ਚੌਲਾਂ ਨੂੰ ਤੜਕਾ ਲਾ ਕੇ ਤੇ ਵਿੱਚ ਘੀ ਪਾ ਕੇ ਦੇ। ਤੇ ਬਹੁਤ ਵੱਡਾ ਬੇਟਾ ਤਾਂ ਨਾ ਮਿੱਠਾ ਬਹੁਤ ਜ਼ਿਆਦਾ ਖਾ ਕੇ ਖੁਸ਼ ਆ ਜੀ। ਤੇ ਲਓ ਜੀ, ਇੱਧਰ ਆਪਣੇ ਚੌਲ ਹੋ ਰਹੇ ਆ ਜੀ। ਤੇ ਜਦੋਂ ਬਣ ਜਾਣਗੇ ਜੀ, ਫਿਰ ਇਹਨਾਂ ਨੂੰ ਪਾ ਕੇ ਦੇ ਦਾਂਗੇ। ਤੇ ਤੁਹਾਨੂੰ ਪਤਾ ਹੀ ਹੈ, ਵੀਡੀਓ 'ਚ ਤਾਂ ਬੱਚੇ ਆਉਂਦੇ ਨਹੀਂ ਜੀ, ਦੋਨੇ ਬੇਟੇ ਨਹੀਂ। ਪਹਿਲਾਂ ਤਾਂ ਆ ਜਾਂਦਾ ਸੀ ਹਰਦੀਪ ਵੀਡੀਓ ਦੇ ਵਿੱਚ, ਹੁਣ ਤਾਂ ਬਿਲਕੁਲ ਵੀ ਨਹੀਂ ਆਉਂਦਾ ਜੀ। ਤੇ ਲਓ ਜੀ, ਆਪਣੇ ਚੌਲ ਬਣ ਗਏ ਸੀ। ਚੌਲ ਬਣਨੇ ਤੋਂ ਬਾਅਦ ਤੇ ਖਾ ਪੀ ਕੇ ਬੇਟੇ ਨੂੰ ਭੇਜ ਰਹੇ ਹਾਂ ਦੁਕਾਨ ਤੇ, ਦੁਕਾਨ ਤੋਂ ਮੰਗਾਉਣਾ ਥੋੜ੍ਹਾ ਜਿਹਾ ਸੌਦਾ, ਠੀਕ ਹੈ ਜੀ। ਲੈ ਕੇ ਆ ਗਏ ਸੀ ਤੇ ਆਪਾਂ ਸੇਬ ਤੇ ਕੇਲੇ ਮੰਗਾਏ ਸੀ ਜੀ। ਤੇ ਇੱਧਰ ਆਪਣਾ ਤੇਲ ਖਤਮ ਹੋਇਆ ਪਿਆ ਸੀ, ਤੇਲ ਮੰਗਾਇਆ। ਤੇ ਇਹ ਆਪਣੇ ਮੋਮਬੱਤੀਆਂ ਦੇ ਡੱਬੇ ਆ ਜੀ, ਚਾਰ ਡੱਬੇ ਆ ਮੰਗਾਏ ਆ ਜੀ। ਤੇ ਅੱਜ ਬੇਟਾ ਲਿਆਇਆ ਸੀ ਜੀ ਪਿੰਡ ਵਾਲੀ ਦੁਕਾਨ ਤੋਂ। ਇੱਧਰ ਆਪਣੀ ਖੇਲ ਕਿੰਨਾ ਤੇ ਇਹ ਆਪਣਾ ਜੀਰਾ ਖਤਮ ਹੋਇਆ ਪਿਆ ਸੀ, ਦੇਗੀ ਮਿਰਚ। ਇੱਕ ਨਾ ਗਲੇ ਜਿਹੇ ਬਹੁਤ ਜ਼ਿਆਦਾ ਖਰਾਬ ਹੋਏ ਪਏ ਆ। ਤੇ ਆਪਣੀ ਪੇਠਾ ਤੇ ਖੇਲ ਤੇ ਖਿੱਲਾਂ ਇਹ ਲੈ ਕੇ ਆਏ ਸੀ ਜੀ। ਇਹ ਮੰਗਾਇਆ ਆਪਾਂ ਸ਼ਹਿਦ। ਗਲੇ ਜਿਹੇ ਨਾ ਸਾਰਿਆਂ ਦੇ ਖਰਾਬ ਹੋਏ ਪਏ ਆ ਜੀ, ਤੇ ਕਹਿੰਦੇ ਆ ਵੀ ਸਿਹਤ ਸ਼ਹਿਦ ਚੱਟ ਲਿਆ ਕਰੋ ਵੀ ਇਸ ਗੱਲ ਨਾਲ ਫਰਕ ਪੈ ਜਾਊਗਾ। ਤੇ ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰਾਂਗੇ ਜੀ। ਤੇ ਸਵੇਰੋਂ ਨਾ ਆਪਾਂ ਥੋੜ੍ਹੀ ਸਬਜ਼ੀ ਬਣਾਈ ਸੀ ਤੇ ਹੁਣ ਸ਼ਾਮ ਨੂੰ ਬਣਾਵਾਂਗੇ ਜੀ। ਤੇ ਹੁਣ ਆਪਾਂ ਪਿਆਜ਼ ਆਪਾਂ ਕੱਟ ਕੇ ਰੱਖ ਲਏ ਜੀ, ਤੇ ਥੋੜ੍ਹੀ ਜਿਹੀ ਆਦਾ ਤੇ ਲਸਣ ਛਿੱਲ ਕੇ ਦੀਦੀ ਨੂੰ ਦੇ ਦਾਂਗੇ, ਲਸਣ ਛਿੱਲਣੇ ਨੂੰ ਛਿੱਲ ਦੇਗੀ ਦੀਦੀ। ਤੇ ਇੱਥੇ ਆਪਾਂ ਕਰਦੇ ਹਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।